ਦੋਸਤੋ, ਅੰਟਾਰੀਓ ਪੀਐਨਪੀ ਨੂੰ ਲੈ ਕੇ ਅੱਜ ਡਾਊਨਟਾਊਨ ਦੇ ਵਿੱਚ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ ਆ, ਜਿਹਦੇ ਵਿੱਚ ਬਹੁਤ ਹੀ ਲੋਕਾਂ ਨੇ ਸ਼ਾਮਲ ਹੋ ਕੇ ਅ, ਇੱਥੇ ਆਪਣੀ ਹਾਜ਼ਰੀ ਭਰੀ ਹੈਗੀ ਆ, ਕਿਉਂਕਿ ਪਿਛਲੇ ਹਫਤੇ ਜਿਹੜਾ ਜੀ ਅੰਟਾਰੀਓ ਸਰਕਾਰ ਦੇ ਦੁਆਰਾ ਸਕਿੱਲ ਟ੍ਰੇਡ ਦੀਆਂ ਐਪਲੀਕੇਸ਼ਨਸ ਨੂੰ ਅ, ਵਾਪਸ ਕੀਤਾ ਗਿਆ, ਰਿਟਰਨ ਕਰ ਦਿੱਤਾ ਗਿਆ। ਔਰ ਇਹ ਐਪਲੀਕੇਸ਼ਨਸ ਜਿਹੜੀਆਂ ਸੀਗੀਆਂ ਜੀ, ਇਹ ਤਕਰੀਬਨ ਪਿਛਲੇ ਸਾਲ ਤੋਂ ਲਈਆਂ ਜਾ ਚੁੱਕੀਆਂ ਸੀਗੀਆਂ, ਅੰਟਾਰੀਓ ਪੀਐਨਪੀ ਦੇ ਦੁਆਰਾ ਅਸੈਪਟ ਕੀਤੀਆਂ ਜਾ ਚੁੱਕੀਆਂ ਸੀਗੀਆਂ ਤੇ ਪ੍ਰੋਸੈਸਿੰਗ ਜਿਹੜੀ ਇਹਨਾਂ ਦੇ ਉੱਪਰ ਚੱਲ ਰਹੀ ਸੀਗੀ। ਤੇ ਬਹੁਤੇ ਸਮੇਂ ਤੋਂ ਲੋਕ ਮੰਗ ਕਰ ਰਹੇ ਸੀਗੇ ਕਿ ਉਹਨਾਂ ਦੇ ਐਪਲੀਕੇਸ਼ਨਸ ਦੇ ਉੱਤੇ ਜਵਾਬ ਜਿਹੜਾ ਹੈਗਾ ਜੀ ਉਹ ਦਿੱਤਾ ਜਾਵੇ, ਲੇਕਿਨ ਜਦੋਂ ਇਹ ਸਾਰੀਆਂ ਐਪਲੀਕੇਸ਼ਨਾਂ ਹੀ ਇੱਕ ਮੁੱਢਿਓਂ ਰਿਟਰਨ ਕਰ ਦਿੱਤੀਆਂ ਗਈਆਂ ਤੇ ਬਹੁਤ ਜ਼ਿਆਦਾ ਪ੍ਰੋਬਲਮ ਜਿਹੜੀ ਹੈਗੀ ਹੈ ਜੀ ਉਹ ਖੜੀ ਹੋ ਗਈ, ਕਿਉਂਕਿ ਅ, ਲੋਕ ਇੱਕ ਸਾਲ ਤੋਂ ਜ਼ਿਆਦਾ ਦੇ ਸਮੇਂ ਤੋਂ ਇਹਨਾਂ ਦੇ ਉੱਤੇ ਆਪਣੀ ਪ੍ਰੋਸੈਸਿੰਗ ਟਾਈਮ ਦਾ ਵੇਟ ਕਰ ਰਹੇ ਸਨ। ਤੇ ਅੱਜ ਕਈਆਂ ਦੇ ਵਰਕ ਵੀਜ਼ਾ ਜਿਹੜੇ ਨੇ ਜੀ ਉਹ ਖਤਮ ਹੋ ਚੁੱਕੇ ਨੇ, ਲੋਕ ਵਿਜ਼ਟਰ ਵੀਜ਼ਾ ਤੇ ਹੈਗੇ ਨੇ ਜਾਂ ਫਿਰ ਕਈਆਂ ਦੇ ਵਰਕ ਵੀਜ਼ਾ ਖਤਮ ਹੋਣ ਵਾਲੇ ਨੇ। ਸੋ ਇਸ ਕਰਕੇ ਬੜੀ ਹੀ ਗੰਭੀਰ ਅ, ਸਮੱਸਿਆ ਜਿਹੜੀ ਜੀ ਇਸ ਵੇਲੇ ਬਣੀ ਹੋਈ ਹੈ ਸਾਰਿਆਂ ਦੇ ਲਈ, ਤੇ ਉਹਨੂੰ ਐਡਰੈਸ ਕਰਨ ਦੇ ਲਈ ਅੱਜ ਇੱਥੇ ਇੱਕ ਅ, ਸ਼ਾਂਤਮਈ ਇਕੱਠ ਜਿਹੜਾ ਹੈਗਾ ਜੀ ਉਹ ਕੀਤਾ ਗਿਆ। ਉਹਨਾਂ ਦਾ ਮੰਨਣਾ ਹੈਗਾ ਹੈ ਕਿ ਜਿਹੜੇ ਵੀ ਐਪਲੀਕੈਂਟਸ ਜੈਨੂਅਨ ਨੇ ਔਰ ਜਿਨ੍ਹਾਂ ਨੇ ਕਾਰਪੋਰੇਟ ਸੈਕਟਰ ਦੇ ਵਿੱਚ ਜੌਬਾਂ ਕਰਕੇ ਆਪਣੀ ਐਲੀਜੀਬਿਲਟੀ ਬਣਾਈ ਹੈਗੀ ਆ, ਉਹਨਾਂ ਨੂੰ ਫੇਅਰ ਮੌਕਾ ਦਿੱਤਾ ਜਾਵੇ, ਤਾਂ ਕਿ ਅ, ਜਿਹੜੇ ਲੋਕਾਂ ਨੇ ਸਹੀ ਤਰੀਕੇ ਨਾਲ ਆਪਣੀਆਂ ਫਾਈਲਾਂ ਲਾਈਆਂ ਨੇ ਉਹਨਾਂ ਨੂੰ ਇਹਨਾਂ ਦੇ ਨਾਲ ਪ੍ਰੋਬਲਮ ਨਾ ਆਵੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਅ, ਅੰਟਾਰੀਓ ਸਰਕਾਰ ਜਿਹੜੀ ਹੈਗੀ ਹੈ ਜੀ ਕਿਸ ਤਰੀਕੇ ਦੇ ਨਾਲ ਇਹਨੂੰ ਦੇਖਦੀ ਆ, ਕਿਸ ਤਰੀਕੇ ਦੇ ਨਾਲ ਇਹਨਾਂ ਦੀਆਂ ਮੰਗਾਂ ਦੇ ਉੱਤੇ ਵਿਚਾਰ ਕਰਦੀ ਆ, ਇਹ ਦੇਖਣਾ ਪਏਗਾ। ਸੋ ਤਦ ਤੱਕ ਲਈ ਤੁਸੀਂ ਸਾਡੇ ਨਾਲ ਜੁੜੇ ਰਹੋ Blink Media. ਧੰਨਵਾਦ ਜੀ।